ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਐਸਐਸਪੀ ਬਠਿੰਡਾ ਅਮਨੀਤ ਕੌਂਡਲ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਸੀਆਈਏ ਸਟਾਫ ਟੂ ਬਠਿੰਡਾ the police party ਨੇ ਵੱਡੀ ਸਫਲਤਾ ਹਾਸਲ ਕੀਤੀ ਹੈ। ਗਸ਼ਤ ਦੇ ਦੌਰਾਨ ਪਟਰੀ ਪੁਲ ਸੂਆ ਪਿੰਡ ਕੋਠਾ ਗੁਰੂ ਥਾਣਾ ਦਿਆਲਪੁਰਾ ਪੁਲਿਸ ਪਾਰਟੀ ਪਹੁੰਚਦੀ ਹੈ, ਜਿੱਥੇ ਸੜਕ ਦੇ ਖੱਬੇ ਪਾਸੇ ਸੂਆ ਪਟਰੀ ਪਾਸ ਕੱਚੀ ਥਾਂ ਤੇ ਇੱਕ ਸਵਿਫਟ ਗੱਡੀ ਖੜੀ ਨਜ਼ਰ ਆ ਰਹੀ ਸੀ, ਜਿੱਥੇ ਇੱਕ ਨੌਜਵਾਨ ਉਕਤ ਗੱਡੀ ਦੀ ਡਿੱਗੀ ਦੇ ਵਿੱਚ ਪਏ ਗੁੱਟਾ ਪਲਾਸਟਿਕ, ਜਿਸ ਦਾ ਰੰਗ ਚਿੱਟਾ ਨਜ਼ਰ ਆ ਰਿਹਾ ਸੀ, ਉਸ ਦੇ ਨਾਲ ਛੇੜਛਾੜ ਕਰ ਰਿਹਾ ਸੀ। ਤਾਂ ਜਿਸ ਨੂੰ ਕਿ ਸਵਿਫਟ ਗੱਡੀ ਸਮੇਤ ਕਾਬੂ ਕਰਕੇ ਜਦ ਇਸ ਦਾ ਨਾਮ ਪੁੱਛਿਆ ਗਿਆ ਤਾਂ ਉਸਨੇ ਆਪਣਾ ਨਾਮ ਲਖਵੀਰ ਸਿੰਘ ਦੱਸਿਆ ਹੈ, ਜੋ ਕਿ ਵਾਰਡ ਨੰਬਰ ਪੰਜ ਕੋਠਾ ਗੁਰੂ ਦਾ ਵਾਸੀ ਹੈ। ਉਸ ਨੂੰ ਕਾਬੂ ਕੀਤਾ ਗਿਆ ਤਾਂ ਦੱਸਦੀ ਕਿ ਵਿਅਕਤੀ ਨੇ ਆਪਣੀ ਕਾਰ ਦੀ ਤਲਾਸ਼ੀ ਕਿਸੇ ਗਜ਼ਟਿਡ ਅਫਸਰ ਦੇ ਸਾਹਮਣੇ ਕਰਵਾਉਣ ਦੀ ਇੱਛਾ ਜਿਹੜੀ ਹੈ ਉਹ ਜ਼ਾਹਰ ਕੀਤੀ। ਤੇ ਇਸ ਦੇ ਨਾਲ ਹੀ ਦੱਸਦੀ ਕਿ ਇਤਲਾਹ ਮਿਲਣ ਤੇ ਜਦ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਹੈ ਤਾਂ ਲਖਵੀਰ ਸਿੰਘ ਦੇ ਕਬਜ਼ੇ ਦੇ ਵਿੱਚੋਂ ਕਾਰ ਦੀ ਡਿੱਗੀ ਦੇ ਵਿੱਚ ਪਏ ਗੱਟਾ ਪਲਾਸਟਿਕ ਦੀਆਂ ਪੰਜ ਹਜ਼ਾਰ ਨਸ਼ੀਲੀਆਂ ਗੋਲੀਆਂ ਤੇ ਚਾਰ ਹਜ਼ਾਰ ਨਸ਼ੀਲੇ ਕੈਪਸੂਲ ਬਰਾਮਦ ਕੀਤੇ ਗਏ ਨੇ ਤੇ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਉਸ ਦਾ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ।
ਮਾਨਯੋਗ ਸ਼੍ਰੀਮਤੀ ਅਮਨੀਤ ਕੌਂਡਲ ਆਈਪੀਐਸ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸ੍ਰੀ ਅ- ਅਜੇ ਗਾਂਧੀ ਆਈਪੀਐਸ ਐਸਪੀ ਇਨਵੈਸਟੀਗੇਸ਼ਨ ਬਠਿੰਡਾ ਦੀ ਰਹਿਨੁਮਾਈ ਹੇਠ ਸੀਏ ਟੂ ਦੀ ਸਾਡੀ ਟੀਮ, ਜਿਹਦੇ ਏਐਸਆਈ ਹਰਮਨਜੀਤ ਸਿੰਘ ਅਗਵਾਈ ਕਰ ਰਹੇ ਸੀ, ਉਹ ਨਥਾਣਾ ਤੋਂ ਭਗਤਾ ਰੋਡ ਤੇ ਜਾ ਰਹੇ ਸੀ। ਜਦੋਂ ਪੁਲਿਸ ਸੂਆ ਬਹਾਦਰ ਅਗਵਾ ਕੋਠਾ ਗੁਰੂ ਪਹੁੰਚੀ ਤੇ ਉੱਥੇ ਉਹਨਾਂ ਨੇ ਇੱਕ ਨੌਜਵਾਨ ਉਹਨੂੰ ਆਪਣਾ ਸਵਿਫਟ ਡਿਜ਼ਾਇਰ ਕਾਰ ਆ ਜਿਹੜੀ, ਜਿਹਦਾ ਨੰਬਰ ਪੀ ਬੀ ਟੂ ਬੀ ਡੀ ਅਠਵੰਜਾ ਸੌ ਇੱਕ ਸਮੇਤ ਕਾਬੂ ਕੀਤਾ ਤੇ ਉਸ ਉਹਨਾਂ ਨੇ ਤਲਾਸ਼ੀ ਲਈ। ਮੈਂ ਵੀ ਮੌਕੇ ਤੇ ਉੱਥੇ ਪੁੱਜਾ ਤੇ ਉਹ ਉਹਦੀ ਤਲਾਸ਼ੀ ਲਈ ਗਈ ਤੇ ਉਹ ਜਿਹੜਾ ਬੰਦਾ ਫੜਿਆ ਉਹਦਾ ਨਾਮ ਲਖਵੀਰ ਸਿੰਘ ਪੁੱਤਰ ਪ੍ਰੀਤਮ ਸਿੰਘ ਵਾਸੀ ਸਰਾਵਾਂ ਦਾ ਗਵਾੜ ਕੋਠਾ ਗੁਰੂ ਸੀ। ਤੇ ਜਦੋਂ ਤਲਾਸ਼ੀ ਲਈ ਗਈ ਤਾਂ ਉਹਦੇ ਤੋਂ ਉਹਦੇ ਇੱਕ ਕਾਰ ਦੀ ਡਿੱਗੀ 'ਚ ਇੱਕ ਪਲਾਸਟਿਕ ਦਾ ਗੱਟਾ ਮਿਲਿਆ, ਜਿਹਦੇ ਵਿੱਚੋਂ ਪੰਜ ਹਜ਼ਾਰ ਟਰਾਮਾਡੋਲ ਗੋਲੀਆਂ ਤੇ ਚਾਰ ਹਜ਼ਾਰ ਜਿਹੜਾ ਪ੍ਰੈਗਾਬਲਿਨ ਕੈਪਸੂਲ ਆ ਉਹ ਬਰਾਮਦ ਹੋਏ, ਜਿਸ ਤੇ ਅਸੀਂ ਉਹਦੇ ਵਿਰੁੱਧ ਮੁਕੱਦਮਾ ਨੰਬਰ ਇਕਾਸੀ ਮਿਤੀ ਚੌਵੀ ਨੌ ਦੋ ਹਜ਼ਾਰ ਚੌਵੀ ਥਾਣਾ ਦਿਆਲਪੁਰਾ ਵਿਖੇ ਅੰਡਰ ਸੈਕਸ਼ਨ ਬਾਈ ਸੀ ਐਨਡੀਪੀਐਸ ਐਕਟ ਜਿਹੜਾ ਦਰਜ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਤੇ ਉਹਦਾ ਅਸੀਂ ਦੋ ਦਿਨ ਦਾ ਪੁਲਿਸ ਰਿਮਾਂਡ ਕੋਰਟ 'ਚ ਪੇਸ਼ ਕਰਕੇ ਉਸ ਨੂੰ ਹਾਸਲ ਕੀਤਾ ਤੇ ਉਹ ਤੋਂ ਹੋਰ ਪੁੱਛਗਿੱਛ ਜਾਰੀ ਹੈ। ਇਹ ਬੰਦਾ ਪਹਿਲਾਂ ਵੀ ਨਸ਼ਾ ਵੇਚਣ ਦਾ ਆਦੀ ਹੈ ਤੇ ਪਹਿਲਾਂ ਵੀ ਥਾਣਾ ਦਿਆਲਪੁਰਾ ਵਿਖੇ, ਥਾਣਾ ਬਾਜਾਖਾਨਾ ਵਿਖੇ ਨਸ਼ੇ ਦੇ ਮੁਕੱਦਮੇ ਜਿਹੜੇ ਦਰਜ ਹੈ।
ਇਹ ਪਿੱਛੇ ਕਿੱਥੋਂ ਲੈ ਕੇ ਆ ਰਿਹਾ ਸੀ, ਕੋਈ ਇਹ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਹੋਵੇ?
ਇਹਦੇ ਤੋਂ ਹੁਣ ਅਸੀਂ ਇਹਨਾਂ ਰਿਮਾਂਡ ਹਾਸਲ ਕੀਤਾ, ਇਹਨਾਂ ਤੋਂ ਥੋਰਲੀ ਪੁੱਛਗਿੱਛ ਕਰਕੇ ਜਿੱਥੇ ਵੀ ਇਹਨੇ ਲਿਆਂਦੀ ਹੋਈ ਜਾਂ ਜਿੱਥੇ ਜਾਂ ਅੱਗੇ ਦੇਣੇ ਆ ਫਾਰਵਰਡ ਬੈਕਵਰਡ ਲਿੰਕ ਜਿਹੜੇ ਇਹਦੇ ਅਸੀਂ ਪਤਾ ਕਰਕੇ ਉਹਨਾਂ ਦੋਸ਼ੀਆਂ ਨੂੰ ਮੁਕੱਦਮੇ 'ਚ ਗ੍ਰਿਫਤਾਰ ਕਰਾਂਗੇ।
ਪਹਿਲਾਂ ਕਿਹੜੇ ਕਿਹੜੇ ਥਾਣੇ ਦੇ ਵਿੱਚ ਪਰਚੇ ਦਰਜ ਹੈ?
ਪਹਿਲਾਂ ਬਾਜਾਖਾਨਾ, ਦਿਆਲਪੁਰਾ, ਇੱਕ ਤੇ ਚੋਰੀ ਦਾ ਪਰਚਾ ਵੀ ਦਰਜ ਹੈ ਦਿਆਲਪੁਰਾ ਵਿੱਚ।
ਇੱਕ ਤੁਸੀਂ ਕੱਲ ਚਿੱਟਾ ਬਰਾਮਦ ਕੀਤਾ ਛੇ ਗ੍ਰਾਮ ਰਾਮਪੁਰ ਵਿੱਚ, ਉਹਦੇ ਵਿੱਚ ਕੀ ਕਾਰਵਾਈ ਹੋਈ?
ਉਹਦੇ ਵਿੱਚ ਵੀ ਜਿਹੜਾ ਜਗਦੀਪ ਸਿੰਘ ਮੌਕੇ ਤੇ ਫੜਿਆ, ਉਸ 'ਚ ਜੋ ਜ- ਜਿਹੜੇ ਦੋ ਉਹਨਾਂ ਨੂੰ ਅੱਗੇ ਬੈਕਵਰਡ ਫਾਰਵਰਡ ਲਿੰਕ, ਉਹਦੇ 'ਚ ਵੀ ਅਸੀਂ ਦੋ ਵਿਅਕਤੀ ਹੋਰ ਅਰੈਸਟ ਕੀਤੇ ਆ, ਮੁਕੱਦਮਾ ਦਰਜ ਕਰ ਲਿਆ।
ਇੱਕ ਧਰਨਾ ਚੱਲ ਰਿਹਾ ਜੀ ਥਾਣੇ ਦੇ ਵਿੱਚ, ਕੀ ਮਾਮਲਾ ਜੀ ਇਹਦੇ ਵਿੱਚ?
ਇਹ ਇੱਕ ਬੰਦੇ ਨੇ ਅਪ- ਆਪਣਾ ਮਹਾਰਾਜ ਪਿੰਡ ਦੇ ਬੰਦੇ ਨੇ ਨਹਿਰ 'ਚ ਛਾਲ ਮਾਰ ਕੇ ਖੁਦਕੁਸ਼ੀ ਕੀਤੀ ਸੀ। ਉਹਨੇ ਆਪਣਾ ਇੱਕ ਰੁੱਕਾ ਛੱਡਿਆ ਵੀ ਮੈਂ ਦੋ ਬੰਦਿਆਂ ਤੋਂ ਤੰਗ ਆ ਕੇ ਇਹ ਖੁਦਕੁਸ਼ੀ ਕੀਤੀ ਆ। ਉਹ ਅਸੀਂ ਤਿੰਨ ਸੌ ਛੇ ਦਾ ਮੁਕੱਦਮਾ ਉਹਦੇ ਉਹਨਾਂ ਦੇ ਖਿਲਾਫ ਦਰਜ ਕੀਤਾ ਹੈ।
ਇਸ ਸਰ ਸ਼ਹਿਰ ਵਾਸੀ ਨੂੰ ਜਿਸ ਤਰ੍ਹਾਂ ਵਪਾਰ ਮੰਡਲ ਵਾਲਿਆਂ ਦਾ ਵਿਰੋਧ ਕਰ ਰਹੇ ਨੇ ਕਿ ਅਹ ਵਪਾਰੀਆਂ ਦਾ ਇਸ ਵਿੱਚ ਕੋਈ ਕਸੂਰ ਨਹੀਂ ਹੈ।
ਉਹ ਅਸੀਂ ਮੁਕੱਦਮੇ ਦੀ ਥੋਰਲੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਜਿਸ ਤਰ੍ਹਾਂ ਉਹਦੇ ਤਫਤੀਸ਼ ਦੌਰਾਨ ਤੱਥ ਸਾਹਮਣੇ ਆਉਣਗੇ, ਉਸੇ ਅਨੁਸਾਰ ਕਾਰਵਾਈ ਕੀਤੀ ਜਾਵੇਗੀ।